ਫਾਜ਼ਿਲਕਾ ਜ਼ਿਲ੍ਹੇ ਦੇ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸ਼ਾਂਤਮਈ ਅਤੇ ਸੁਚਾਰੂ ਢੰਗ ਨਾਲ ਕਰਾਉਣ ਲਈ ਪੁਲਿਸ ਨੇ ਅੱਜ ਅਬੋਹਰ ਅਤੇ ਬੱਲੂਆਣਾ ਹਲਕਿਆਂ 'ਚ ਫਲੈਗ ਮਾਰਚ ਕੀਤਾ। ਐਸਪੀਡੀ ਤਰੁਣ ਰਤਨ ਦੀ ਅਗਵਾਈ 'ਚ ਕੱਢਿਆ ਗਿਆ ਇਹ ਫਲੈਗ ਮਾਰਚ ਇਨ੍ਹਾਂ ਕਸਬਿਆਂ ਦੇ ਵੱਖ-ਵੱਖ ਬਾਜ਼ਾਰਾਂ, ਪਿੰਡਾਂ ਅਤੇ ਸੰਵੇਦਨਸ਼ੀਲ ਖੇਤਰਾਂ 'ਚੋਂ ਲੰਘਿਆ। ਇਸ ਮੌਕੇ ਐਸਪੀਡੀ ਤਰੁਣ ਰਤਨ ਨੇ ਕਿਹਾ ਕਿ ਪੁਲਿਸ ਇਨ੍ਹਾਂ ਚੋਣਾਂ ਨੂੰ ਪੂਰੀ ਤਰ੍ਹਾਂ ਨਾਲ ਨਿਰਪੱਖ, ਸ਼ਾਂਤੀਪੂਰਨ ਤੇ ਸੁਚਾਰੂ ਢੰਗ ਨਾਲ ਨੇਪਰੇ ਚਾੜ੍ਹਨ ਲਈ ਵਚਨਬੱਧ ਹੈ।
ਇਹ ਰਿਗਾਰਡਿੰਗ ਇਲੈਕਸ਼ਨ ਹੈ ਜਿਹੜਾ, ਉਹਦੇ ਰਿਗਾਰਡਿੰਗ ਫਲੈਗ ਮਾਰਚ ਕੱਢ ਰਹੇ ਆ। ਤੇ ਸਾਡੇ ਇੱਥੇ ਅਬੋਹਰ ਏਰੀਏ ਦੀ ਦੋ ਬਲਾਕ ਹੈ। ਟੋਟਲ ਜਿਹੜੇ ਪੋਲਿੰਗ ਸਟੇਸ਼ਨ ਹੈ 111, ਪੋਲਿੰਗ ਬੂਥ ਜਿਹੜੇ ਹੈ 203। ਇਹਦੇ ਚ ਜਿਹੜੀ ਹੈਗੀਆਂ ਸਾਡੀਆਂ 8 ਪੈਟਰੋਲਿੰਗ ਪਾਰਟੀਆਂ ਹੋਣਗੀਆਂ। ਟੋਟਲ ਨੀਅਰ ਅਬਾਊਟ 450 500 ਦੇ ਨੇੜੇ ਫੋਰਸ ਡਿਪਲੋਏ ਹੋਊਗੀ ਤੇ ਤਕਰੀਬਨ 3 ਡੀਐਸਪੀ ਅਸੀਂ ਡਿਪਿਊਟ ਕਰਾਂਗੇ। ਓਵਰਆਲ ਸੁਪਰਵਿਜ਼ਨ ਜਿਹੜੀ ਹੈ ਮੈਂ ਕਰੂੰਗਾ ਤੇ totally fair and fair election ਕਰਵਾਏ ਜਾਣਗੇ। ਸਿਕਿਉਰਿਟੀ ਦੇ ਮੈਂ ਤੁਹਾਨੂੰ ਦੱਸਿਆ ਹੈਗਾ ਆਲਰੇਡੀ।